ਆਹ ਵਾਲਾ ਜੋੜਾ ਬਈ, ਆਹ ਕਬੂਤਰੀ ਆ, ਇਹਦੀ ਭੈਣ ਆ ਬਾਈ, ਇਹਦਾ ਭਰਾ ਵੀ ਬਾਜੀ ਜਿੱਤਿਆ, ਇਹਦਾ ਪਿਓ ਵੀ ਬਾਜੀ ਜਿੱਤਿਆ, ਇਹਦੀ ਮਾਂ ਵੀ ਬਾਜੀ ਜਿੱਤੀ ਹੈ ਬਾਈ। ਇਹਦਾ ਭਰਾ ਰੋਕ ਲਿਆ ਸੀਗਾ, ਉਹਦੇ ਪੱਠੇ ਗਾਂ ਉਹ ਵੀ ਬਾਜ਼ੀਆਂ ਜਿੱਤੇ ਆ। ਇਹ ਵੀ ਰੋਕ ਲਈ ਮੈਂ, ਮਤਲਬ ਇਹ ਪਿਛਲੇ ਤੋਂ ਪਿਛਲੇ ਸਾਲ ਦੀ ਪੱਠੀ ਆ ਤੇ ਹਜੇ ਲਾਈ ਨਹੀਂ ਮੈਂ ਇਹਨਾਂ ਨੂੰ। ਜਿਹੜਾ ਆਹ ਵਾਲਾ ਕਬੂਤਰ ਗੁੜਕੀ ਜਾਂਦਾ, ਆਪਣਾ ਨੂਰਪੁਰੇ ਪਿੰਡ ਆ, ਤੇ ਉਦੋਂ ਚਾਰਾਂ ਕਬੂਤਰਾਂ ਨੇ ਮੰਡ ਲਈ ਸੀ ਵੀ ਬਾਜੀ, ਆਪਣਾ ਬਾਹਰ ਕੱਢਤਾ ਸੀਗਾ, ਪਰ ਆਪਣਾ ਬਹਿ ਗਿਆ ਸੀਗਾ। ਠੀਕ ਆ, ਤੀਜਾ ਬਹਿ ਗਿਆ ਸੀਗਾ। ਤੇ ਆਹ ਵਾਲਾ ਜਿਹੜਾ ਕਬੂਤਰ ਆ ਜਮਾਂਦਰੂ ਪੂਛ ਵਾਲਾ, ਇਹਦੇ ਮੈਂ ਬੱਚੇ ਵੀ ਲਏ ਆ, ਆਪ ਵੀ ਫੁੱਲ ਉੱਡਦਾ ਰਿਹਾ ਬਈ ਇਹ। ਠੀਕ ਆ, ਤੇ ਆਪਾਂ ਸਟਾਮ ਤੇ ਲਿਖ ਕੇ ਦੇਣ ਨੂੰ ਤਿਆਰ ਆ, ਨਜਾਇਜ਼ ਚੰਗੇ ਕਬੂਤਰ ਆ। ਇਹਦੀ ਪੱਠੀ ਹੁਣ ਮੈਂ ਕਢਾਈ ਸੀਗੀ, ਘੁੱਦੂ ਵਾਲੇ ਛੱਡੀ ਐਤਕੀ, ਥੋੜ੍ਹੀ ਜਿਹੀ ਕਬੂਤਰ ਲੋਟ ਨਹੀਂ ਸੀਗੇ, ਬਿੱਠਾਂ ਚਿੱਟੀਆਂ ਮਾਰਦੇ ਐਤਕੀ ਕਬੂਤਰ। ਤੇ ਉੱਥੇ ਨੌਵੀਂ ਕਬੂਤਰੀ ਬਹਿ ਗਈ ਸੀਗੀ ਆਪਣੀ, ਤੇ ਅੱਠ ਬਾਜੀ ਵੰਡਦੇ ਸੀਗੇ। ਬਾਅਦ 'ਚ ਚਲੋ ਇੱਕ ਆੜ ਫੜ ਹੋ ਗਈ, ਚਲੋ ਚੱਲ ਹੋ ਗਿਆ ਕੰਮ। ਆਪਣੀ ਕਬੂਤਰੀ ਵੀ ਘੱਟ ਬਹਿ ਗਈ ਸੀ ਆਪਣੀ ਕਬੂਤਰੀ। ਠੀਕ ਆ, ਅੱਠਵੀਂ ਬਹਿ ਗਈ ਖਣੀ ਨੌਵੀਂ ਬਹਿ ਗਈ ਸੀ, ਮੈਂ ਐਵੇਂ ਤੁਹਾਨੂੰ ਕਹੀ ਜਾਵਾਂ ਭਰਾ। ਠੀਕ ਆ, ਤੇ ਨਜਾਇਜ਼ ਚੰਗੇ ਕਬੂਤਰ ਆ ਬਾਈ। ਤੇ ਆਹ ਕਬੂਤਰੀ ਆ ਭਰਾ ਉਹ, ਜੇ ਤੁਹਾਨੂੰ ਚੰਗਾ ਲੱਗਦਾ ਤਾਂ ਬਾਈ ਜੋੜਾ ਦੇ ਦਾਂਗੇ, ਤੇ ਜੇ ਨਹੀਂ ਤਾਂ ਵੀ ਚਲੋ ਕੋਈ ਚੱਕਰ ਨਹੀਂ ਆਪਾਂ ਨੂੰ। ਨਹੀਂ ਐ ਚੰਗੇ ਆ ਯਾਰ, ਬਸ ਆਪਣੇ ਕੋਲੇ ਹੈ ਬਾਹਲੇ ਆ। ਜਦੋਂ ਆਪਣੇ ਕੋਲੇ ਮਾਂ ਪਿਓ ਬੈਠੇ ਆ, ਗਾਂਹ ਇਹਦੇ ਭੈਣ ਭਾਈ ਬੈਠੇ ਆ, ਗਾਂਹ ਦੂਜੇ ਬੈਠੇ ਆ ਆਪਣੇ ਕੋਲੇ। ਠੀਕ ਆ, ਜਿਹੜਾ ਆਹ ਵਾਲਾ ਕਬੂਤਰ ਆ, ਇਹਦਾ ਵੀ ਮਾਂ ਪਿਓ ਬੈਠਾ ਆਪਣੇ ਕੋਲੇ। ਚਲੋ ਯਾਰ ਕਿਸੇ ਦੇ ਕੰਮ ਆ ਜਾਊਗਾ ਤੇ ਚਲੋ ਆਪਣਾ ਵੀ ਸਰ ਜਾਊਗਾ। ਠੀਕ ਆ, ਆਪਣੇ ਕੋਲੇ ਵੀ ਕਬੂਤਰ ਬਹੁਤ ਆ। ਇਹ ਹਾਲ ਇਹਦਾ ਵੀ ਚੰਗਾ ਬਹੁਤ ਰਿਜ਼ਲਟ ਆ, ਤੇ ਨਾ ਜਾਣ ਬਈ ਯਾਰ, ਨਿੱਕਾ ਜਿਹਾ ਪਿੰਡ ਆ। ਠੀਕ ਆ, ਨਿੱਕੇ ਨਿੱਕੇ ਪਿੰਡਾਂ ਤੋਂ ਛੱਡੇ ਵੇ ਆ, ਬਾਕੀ ਗਾਂਹ ਅਗਲੇ ਦੀ ਕਿਸਮਤ ਆ ਯਾਰ। ਤੇ ਧੰਨਵਾਦ ਭਰਾਓ। ਦੇਖੋ ਪੰਜੇ ਪੁੰਜੇ ਇਹਨਾਂ ਦੇ, ਜਿਵੇਂ ਲਹੂ ਨਿਕਲਦਾ ਹੁੰਦਾ ਪੈਰਾਂ ਦੇ ਵਿੱਚ ਆਏਂ ਆ। ਤੇ ਆਪਣੇ ਜਿੰਨੇ ਵੀ ਕਬੂਤਰ ਹੁੰਦੇ ਤਕਰੀਬਨ ਸਾਰਿਆਂ ਦੇ ਐਂ ਹੁੰਦੇ ਆ। ਠੀਕ ਆ ਬਾਈ, ਤੂੰ ਵੀ ਗੁੜਕ ਕੇ ਵਿਖਾ ਦੇ ਭਰਾਵਾ।